मातरम बंदे मातरम अब की बार पार। अब की बार बार।, पार। बार अब की बार। पार। अब की बार। पार। बार। तासो पार। तासो पार। अब की की भारत माता पार। तेरी अरविंद खन्ना तेरी सोचते भारत माता की भारत माता की फूल वाले तेरी बल्ले बल्ले ਦੇਖੋ ਜੀ ਸਾਡਾ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਨੂੰ ਬਹੁਤ ਹੀ ਹੌਨਹਾਰ ਤੇ ਜੇਤੂ ਕੈਂਡੀਡੇਟਾ ਸ਼੍ਰੀ ਰਵਿੰਦ ਖੰਨਾ ਜੀ ਦਾ ਨਾਮ ਨਾਮਿਨੇਟ ਕੀਤਾ ਹੈ ਸੰਗਰੂਰ ਲੋਕ ਸਭਾ ਵਾਸਤੇ ਸਾਰੇ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਤੇ ਨਿਸ਼ਚਿਤ ਤੌਰ ਤੇ ਹੀ ਲੋਕਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਰਵਿੰਦ ਖੰਨਾ ਜੀ ਲੋਕ ਸਭਾ ਸੰਗਰੂਰ ਤੋਂ ਚੋਣ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਵਾਂਗੇ ਅਤੇ 400 ਪਾਰ ਦਾ ਨਾਰਾ ਸਰਕਾਰ ਬਣਾਵਾਂਗੇ ਅੱਜ ਜਦੋਂ ਵੱਡੂ ਬੰਦੇ ਗਏ ਨੇ ਬੀਜਪੀ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਸ਼੍ਰੀ ਅਰਵਿੰਦ ਖੰਨਾ ਜੀ ਨੂੰ ਅਸੀਂ ਸੰਗਰੂਰ ਲੋਕ ਸਭਾ ਹਲਕੇ ਤੋਂ ਇਹ ਵੀ ਨਹੀਂ ਇੱਛਤੀ ਹੈ ਜੋ ਕਿ ਇੱਕ ਬਹੁਤ ਹੀ ਵਧੀਆ ਕੈਂਡੀਡੇਟ ਨੇ ਅਤੇ ਮੈਨੂੰ ਉਮੀਦ ਹੈ ਪੂਰੀ ਉਮੀਦ ਹੈ ਕਿ ਸੰਗਰੂਰ ਲੋਕ ਸਭਾ ਦੇ ਹਲਕੇ ਦੇ ਲੋਕ ਵੱਧ ਤੋਂ ਵੱਧ ਵੋਟਾਂ ਨਾਲ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਤੇ ਸੰਗਰੂਰ ਹਲਕੇ ਦਾ ਵਿਕਾਸ ਜੋ ਕਿ ਪਿਛਲੇ 10 ਸਾਲ ਤੋਂ ਬਹੁਤ ਹੀ ਅਧੂਰਾ ਪਿਆ ਹੈ ਨਾ ਤਾਂ ਇੱਥੇ ਕੋਈ ਕਾਡੇ ਧੂਰੀ ਚਹਿਰ ਦੇ ਫਾਟਕਾ ਦਾ ਕੋਈ ਇਜਾਮ ਹੈ ਦੇ ਨਾਹੀਂ ਸਿਵਲ ਹਸਪਤਾਲ ਦਾ ਤੇ ਬਾਕੀ ਹਲਕੇ ਦੇ ਕੰਮ ਵੀ ਬਹੁਤ ਅਧੂਰੇ ਪਏ ਨੇ ਜੋ ਕਿ ਸ਼੍ਰੀ ਰਵਿੰਦਰ ਖੰਨਾ ਜੀ ਪਾਰਲੀਮੈਂਟ ਵਿੱਚ ਪਹੁੰਚ ਕੇ ਸਾਡੀ ਆਵਾਜ਼ ਬਣਨਗੇ ਸਾਡੇ ਜਿਹੜੇ ਅਧੂਰੇ ਕੰਮ ਨੇ ਉਹਨਾਂ ਨੂੰ ਪੂਰੇ ਕਰਨਗੇ ਅਤੇ ਤੀਜੀ ਵਾਰ ਸੈਂਟਰਲ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ ਉਹਨਾਂ ਦੀ ਮਤਲਬ ਕਿ ਸਰਕਾਰ ਦੇ ਵਿੱਚ ਇੱਕ ਆਪ ਆਪਣਾ ਅਹਿਮ ਯੋਗਦਾਨ ਪਾਣ ਚਾਰਨਾ ਇਹ ਖੁਸ਼ੀ ਦੀ ਗੱਲ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਹੁਨਾਰਾ ਸੀਨੀਅਰ ਆਗੂ ਜੋ ਕਿ ਪੰਜਾਬ ਦੇ ਬਾਈਪ ਪ੍ਰਧਾਨ ਅੱਜ ਸਾਡੀ ਲੋਕ ਸਭਾ ਹਲਕਾ ਸੰਦੂਰ ਤੋਂ ਉਹਨਾਂ ਨੇ ਜਿੱਤੀ ਗਈ ਹੈ ਇਸ ਖੁਸ਼ੀ ਦੇ ਵਿੱਚ ਅੱਜ ਉੜੀ ਮੰਡਲ ਵੱਲੋਂ ਲੱਡੂ ਵੰਡੇ ਗਏ ਨੇ ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਲਾਉਣਾ ਕਿ ਅਸੀਂ ਪੂਰੀ ਤਨਦੇਹੀ ਨਾਲ ਇੱਕੋ ਅਰਵਿੰਦ ਗੰਨਾ ਜੀ ਨੂੰ ਵੱਧ ਵੱਧ ਵੋਟਾਂ ਪਵਾ ਕੇ ਅਸੀਂ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਇਹ ਸਭ ਨੂੰ ਵਿਸ਼ਵਾਸ ਦਿਵਾਉਂਦਾ ਕਹਿੰਦੇ ਆ ਤਿਆਰੀਆਂੇ ਬਾਜੂਆਂ ਦੀ ਕੂੜੀਆਂ ਤਿਆਰੀਆਂ ਨੇ ਜੀ ਸਾਡੇ ਮੂਵਮੈਂਟ ਮੂਵਟ ਤੱਕ ਸਾਡੇ ਪੰਨਾ ਪਰ ਮੁੱਖਤਾ ਸਾਡੇ ਮੈਂਬਰ ਬਣੇ ਹੋਏ ਨੇ ਸਾਰੇ ਇਕੱਠਾ ਜੁੜੇ ਹੋਏ ਨੇ ਸਾਰੀ ਟੀਮ ਬਿਲਕੁਲ ਓਕੇ ਹੈ ਜੋ ਕਿ ਪੂਰੀ ਤਨਦੇਹੀ ਨਾਲ ਕੰਮ ਕਰਨ ਨੂੰ ਤਿਆਰ ਹੈ ਦਨ ਪੰਨ ਧਨ ਨਾਲ ਲੱਗੇ ਹੋਏ ਨੇ ਸਾਰੇ ਪੁੱਤਾਂ ਤੇ ਸਾਡੇ ਜੋ ਨਮਾਇंदे ਨੇ ਉਹ ਬਣੇ ਹੋਏ ਨੇ ਟੀਮਾਂ ਬਣੀਆਂ ਹੋਈਆਂ ਨੇ ਜੋ ਲਗਾਤਾਰ ਕੰਮ ਕਰਦੀਆਂ ਨੇ